ਲੱਗਣ ਲੱਗ ਜੂਗਾ ਤੇਰਾ, ਆ ਟ੍ਰੇਨਿੰਗ ਪੂਰੀ ਕਰ ਲੈ। ਟ੍ਰੇਨਿੰਗ ਪੂਰੀ ਹੋ ਗਈ। ਸਾਧ ਸੰਗਤ ਜੀ, ਉਹ ਤਾਂ ਜਿਹੜੀ ਚੀਜ਼ ਦੀ ਭਾਲ ਦੇ ਵਿੱਚ ਹੈ ਨਾ, ਘਰੋਂ ਤੁਸੀਂ ਸੋਚੋਗੇ ਵੀ ਸੰਗਰੂਰ ਜਾਣਾ ਤਾਂ ਹੀ ਸੰਗਰੂਰ ਆਓਗੇ। ਜੇ ਹੁਣ ਸੋਚੀ ਜਾਂਦਾ ਤੁਰਦਾ ਹੈ ਹੀ ਨਹੀਂ, ਫੇਰ ਨਹੀਂ ਗੱਲ ਬਣਨੀ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਐਸਾ ਰੰਗ ਚਾੜਤਾ ਰੱਬ ਦੇ ਪਿਆਰਿਓ, ਐਸਾ ਰੰਗ ਚਾੜਤਾ ਪਰਮੇਸ਼ਰ ਨੇ। ਇੱਕ ਦਿਨ ਤਾਂ ਸਾਧ ਸੰਗਤ ਜੀ ਕਹਿੰਦੇ ਉਹ ਜਿਹੜਾ ਯੂਨਿਟ ਦਾ ਕਮਾਂਡਰ ਸੀ, ਕਿਸੇ ਨੇ ਜਾ ਕੇ ਚੁਗਲੀ ਕਰਤੀ, ਕਹਿੰਦੇ ਉਹ ਜਿਹੜਾ ਅਤਰ ਸਿੰਘ ਸਿਪਾਹੀ ਹੈ ਨਾ ਆਪਣਾ, ਉਹ ਤਾਂ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ, ਉਹ ਡਿਊਟੀ ਦੇ ਉੱਤੇ ਕਿਤੇ ਧਿਆਨ ਨਹੀਂ ਦਿੰਦਾ। ਤੇ ਸਾਧ ਸੰਗਤ ਜੀ ਅਫਸਰ ਫਿਰ ਜਿਵੇਂ ਕੋਈ ਕਹਿ ਦੇਵੇ ਉਸ ਤਰ੍ਹਾਂ ਹੀ ਕਰਦੇ ਐ। ਕਹਿੰਦੇ ਜਿੱਦੇ ਹੁਣ ਤੁਹਾਨੂੰ ਲੱਗਿਆ ਵੀ ਡਿਊਟੀ ਤੇ ਹੈ ਨਹੀਂ, ਉਹਦੇ ਫਿਰ ਆ ਕੇ ਮੈਨੂੰ ਦੱਸਿਓ, ਆਪਾਂ ਜਾ ਕੇ ਚੈੱਕ ਕਰਾਂਗੇ। ਆ ਗਿਆ ਰੱਬ ਦੇ ਪਿਆਰਿਓ ਦਿਨ ਫਿਰ। ਕਹਿੰਦੇ ਮਹਾਂਪੁਰਖ ਚੌਂਕੜਾ ਮਾਰ ਕੇ ਇੱਕ ਨਦੀ ਦੇ ਕਿਨਾਰੇ ਤੇ ਬੈਠੇ ਐ। ਚੁਗਲਖੋਰ ਨਾ ਚੁਗਲੀਓਂ ਬਾਜ ਰਹਿੰਦੇ, ਗੱਲ ਕਹਿੰਦੇ ਆ ਕਹਿੰਦੇ ਆ ਕਹਿ ਜਾਂਦੇ। ਜਾ ਕੇ ਦੱਸਦਾ, ਕਹਿੰਦੇ ਜੀ ਅੱਜ ਉਹ ਨਹਿਰ ਦੇ ਕਿਨਾਰੇ ਦੇ ਉੱਤੇ ਬੈਠਾ ਹੈ, ਅੱਜ ਡਿਊਟੀ ਦੇ ਉੱਤੇ ਹੈ ਨਹੀਂ, ਉਹਦੀ ਡਿਊਟੀ ਹੈ। ਕਹਿੰਦੇ ਆਪ ਅਫਸਰ ਚੈੱਕ ਕਰਨ ਵਾਸਤੇ ਆਇਆ, ਕੁਆਟਰ ਗਾਰਡ ਡਿਊਟੀ ਤੇ ਸੰਤ ਮਹਾਰਾਜ ਜੀ ਦੇ ਹੱਥ ਵਿੱਚ ਰਾਈਫਲ, ਉਹ ਡਿਊਟੀ ਦੇ ਉੱਤੇ ਖਲੋਤੇ ਆ। ਗੱਜ ਕੇ ਆਖੋ ਸਤਨਾਮ। ਉਹ ਕਹਿੰਦੇ ਐਵੇਂ ਗਲਤ ਕਹੀ ਜਾਂਦੇ ਹੋ ਤੁਸੀਂ, ਇਹ ਤਾਂ ਖੜੇ ਨੇ ਡਿਊਟੀ ਦੇ ਉੱਤੇ। ਤੇ ਸਾਧ ਸੰਗਤ ਜੀ ਜਦੋਂ ਜਾ ਕੇ ਉਹ ਨਦੀ ਦੇ ਕਿਨਾਰੇ ਦੇ ਉੱਤੇ ਦੇਖਿਆ ਸੰਤ ਮਹਾਰਾਜ ਜੀ ਨੇ, ਤੇ ਉੱਥੇ ਵੀ ਚੌਂਕੜਾ ਮਾਰਿਆ ਹੋਇਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਰੱਬ ਦੇ ਪਿਆਰਿਆਂ ਦੀ ਮੌਜ ਆ ਉਹ, ਰੱਬ ਦੇ ਪਿਆਰਿਓ। ਜਦੋਂ ਦੋਨਾਂ ਜਗ੍ਹਾ ਦੇ ਉੱਤੇ ਦੇਖਿਆ, ਸਵੇਰ ਹੋਈ, ਸੰਤ ਮਹਾਰਾਜੀਆਂ ਨੂੰ ਬੁਲਾ ਲਿਆ। ਕਹਿੰਦੇ ਡਿਊਟੀ ਤੇ ਹਾਜ਼ਰ ਸੀ? ਕਹਿੰਦੇ ਨਾ ਜੀ ਮੈਂ ਤਾਂ ਨਹੀਂ। ਕਹਿੰਦੇ ਅਸੀਂ ਚੈੱਕ ਕਰਕੇ ਆਏ, ਤੇਰੇ ਦਸਤਖਤ ਵੀ ਹੋਏ ਹੋਏ ਐ, ਡਿਊਟੀ ਦੇ ਉੱਤੇ ਹੀ ਸੀ ਤੂੰ। ਤੇ ਬਾਬਾ ਅਤਰ ਸਿੰਘ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਜਨਮ ਤੋਂ ਹੀ ਬੈਰਾਗੀ ਸੀ। ਉਹ ਕਦੇ ਖਿੜਖੜਾ ਕੇ ਥੋੜੋ ਹੱਸੇ ਸੀ, ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਸਾਰੀ ਜ਼ਿੰਦਗੀ ਕਦੇ ਖਿੜਖੜਾ ਕੇ ਨਹੀਂ ਹੱਸੇ, ਐਵੇਂ ਸੰਤ ਮਹਾਰਾਜ ਜੀ ਮੁਸਕਰਾਉਂਦੇ ਤਾਂ ਸੀ, ਪਰ ਸਾਧ ਸੰਗਤ ਜੀ ਸਾਰੀ ਜ਼ਿੰਦਗੀ ਹੱਸੇ ਨਹੀਂ ਹੈਗੇ। ਵਕਤ ਪੈ ਗਿਆ ਤਾਂ ਵੀ ਨਹੀਂ ਹੱਸੇ। ਜਦੋਂ ਕੱਲਰ ਕਨੋਹੇ ਦੀ ਧਰਤੀ ਦੇ ਉੱਤੇ ਮਹਾਰਾਜ ਗਏ ਆ ਨਾ, ਪਹਾੜੀ ਚੜ੍ਹ ਗਏ ਪਹਾੜਾਂ ਦੇ ਉੱਤੇ ਨੂੰ, ਕਹਿੰਦੇ ਇੱਥੇ ਨਹੀਂ ਕੋਈ ਹੈਗਾ, ਇੱਥੇ ਨਾਮ ਜਪਣ ਦਾ ਆਨੰਦ ਆਊਗਾ। ਤੇ ਸਾਧ ਸੰਗਤ ਜੀ ਇਕਾਂਤ ਜਗ੍ਹਾ ਦੇ ਉੱਤੇ ਬੈਠ ਗਏ। 3 ਦਿਨ ਬਾਅਦ ਐ ਨੇਤਰ ਪ੍ਰਕਾਸ਼ ਹੋਏ, ਇੱਕ ਬੀਬੀ ਸਾਹਮਣੇ ਖਲੋਤੀ ਐ, ਮਹਾਂਪੁਰਖੋ ਆ ਲਓ ਪ੍ਰਸਾਦਾ ਛਕ ਲਓ। ਕਹਿੰਦੇ ਕਦੋਂ ਕਦੀ ਖੜੀ ਐ, ਤੈਨੂੰ ਕਿਹਨੇ ਦੱਸਤਾ ਵੀ ਮੈਂ ਇੱਥੇ ਬੈਠਾ ਐ? ਤੇ ਮਹਾਰਾਜ ਕਹਿੰਦੇ ਬਈ ਆਪਾਂ ਨੂੰ ਤਾਂ ਸੋਚ ਲੱਗ ਜਾਂਦੀ ਐ ਵੀ ਰੋਟੀ ਕਿੱਥੋਂ ਆਊ, ਪ੍ਰਸਾਦਾ ਕਿੱਥੋਂ ਆਊਗਾ। ਤੇ ਕਰਤਾ ਜਿਹੜਾ ਨਾ ਕਰਤਾ, ਉਹਨੇ ਤੁਹਾਡੀ ਰੋਟੀ ਦਾ ਬੰਦੋਬਸਤ ਪਹਿਲਾਂ ਹੀ ਕਰਕੇ ਰੱਖਿਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਹਿੰਦੀ, ਮਹਾਂਪੁਰਖੋ, ਮੈਂ ਆ ਉੱਚੀ ਪਹਾੜੀ ਤੇ ਰਹਿਨੀ ਏ, ਮੈਂ ਉਦੋਂ ਹੀ ਦੇਖ ਲਿਆ ਸੀ ਜਦੋਂ ਤੁਸੀਂ ਆ ਕੇ ਬੈਠੇ ਸੀ। ਮੈਂ ਕੱਲ ਵੀ ਆਈ ਸੀ, ਮੈਂ ਪਰਸੋਂ ਵੀ ਆਈ ਸੀ। ਮਹਾਰਾਜ, ਤੁਸੀਂ ਸਮਾਧੀ ਲਾਈ ਹੋਈ ਸੀ। ਰੱਬ ਦੇ ਜਿਹੜੇ ਪਿਆਰੇ ਨੇ ਨਾ, ਉਹਨਾਂ ਦੀ ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ। ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ।
ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ।
ਲਾਹੇਲੋ
ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ। ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ।
ਬੋਲੋ।
ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ।
ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬਾ ਤੇਰੇ ਸੇਵਕਾਂ ਦੀ। ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ।
ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ। ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ। ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ।
ਧੰਨ ਗੁਰੂ ਨਾਨਕ।
ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦਿਆਂ ਸੇਵਕਾਂ ਦੀ।
ਹਾਂਜੀ, ਦੱਦਾ ਆਖੇ ਦੂਰ ਵੜੀ ਮੰਜ਼ਲ ਫਕੀਰਾਂ, ਆ ਮੰਜ਼ਲ ਫਕੀਰਾਂ। ਲੋਕਾਂ ਨੂੰ ਕੀ ਪਤਾ ਕਿੱਥੇ ਫੱਕਰ ਰਾਜ ਦੇ। ਸੁਣ ਤੇ ਸਮਾਧ ਲੱਗੀ ਨਾਲ ਪਰ, ਹਾਂਜੀ ਨਾਲ ਪਰਮਾਤਮਾ ਦੇ। ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ।
ਹਾਂਜੀ, ਲੋਕੀ ਬੇਹਿਆਤ ਮੁੱਲ ਪਾਉਂਦੇ ਨੇ ਪਖੰਡੀ, ਲੋਕੀ ਵੇਗਿਆਤ ਮੁੱਲ ਪਾਉਂਦੇ ਨੇ, ਬਿਰਲੇ ਸਰੋਤੇ ਕੋਈ ਫੱਕਰਾਂ ਦੇ ਰਾਗ ਦੇ।
ਪਖੰਡੀਆਂ ਦਾ, ਪਖੰਡੀਆਂ ਦਾ।
ਮਹਾਂਪੁਰਖੋ, ਮੈਂ ਤਾਂ 3 ਦਿਨ ਤੋਂ ਆਉਣੀ ਏ। ਭਾਈ ਸੁਖਪਾਲ ਸਿੰਘ ਜੀ ਆ ਜਾਓ, ਉਰਾਂ ਆ ਜਾਓ। ਇਹ ਛੋਟੇ ਛੋਟੇ ਬੱਚਿਆਂ ਨੂੰ ਤਿਆਰ ਕਰਦੇ ਐ। ਆ ਸੰਤ ਮਹਾਰਾਜ ਜੀ ਨੇ ਇਹਨਾਂ ਤੇ ਬਖਸ਼ਿਸ਼ ਕੀਤੀ ਹੈ। ਗੱਜ ਕੇ ਆਖੋ ਸਤਨਾਮ। ਤੇ ਸਾਧ ਸੰਗਤ ਜੀ, ਵੱਡੀ ਕਿਰਪਾ ਹੈ।
ਵਾਹਿਗੁਰੂ।
ਅੱਜ ਜਿਵੇਂ ਇੱਕ ਛੋਟਾ ਜਿਹਾ ਬੱਚਾ ਕਵਿਸ਼ਰੀ ਪੜ੍ਹ ਰਿਹਾ ਸੀ ਨਾ, ਐ ਅੰਦਰੋਂ ਫਿਰ ਉਬਾਲੇ ਆਉਂਦੇ ਸੀ, ਉਬਾਲੇ। ਇਹਨਾਂ ਨੂੰ ਦੇਖ ਕੇ ਨਾ, ਬੱਚਿਆਂ ਨੂੰ ਦੇਖ ਕੇ ਫਿਰ ਬਾਬਾ ਜੋਰਾਵਰ ਸਿੰਘ ਚੇਤੇ ਆਉਂਦੇ ਆ, ਬਾਬਾ ਫਤਿਹ ਸਿੰਘ ਚੇਤੇ ਆਉਂਦੇ ਆ। ਇਹਨਾਂ ਨੂੰ ਦੇਖ ਕੇ ਫਿਰ ਫਕਰ ਹੁੰਦਾ ਵੀ ਸੱਚੇ ਪਾਤਸ਼ਾਹ ਚੱਲੇ ਐ, ਥੋੜ੍ਹਾ ਜਿਹਾ ਤੁਰਦੇ ਆ ਰਹੇ ਆ ਤੇਰੇ ਮਾਰਗ ਵੱਲ ਨੂੰ। ਐ ਨਹੀਂ ਆ ਵੀ ਸਾਰੇ ਹੀ ਮਨਮੁਖ ਨੇ, ਗੁਰਮੁਖ ਵੀ ਹੈਗੇ ਐ। ਤੇ ਮਹਾਰਾਜ ਕਹਿੰਦੇ ਵੀ ਨਾਸ ਨਹੀਂ ਕਿਸੇ ਵੀ ਚੀਜ਼ ਦਾ ਹੁੰਦਾ। ਗੱਜ ਕੇ ਆਖੋ ਸਤਨਾਮ। ਜੇ 20-50 ਸੰਤ ਨਾ ਸਿਮਰਨ ਕਰਨ ਵਾਲੇ ਐ, ਫਿਰ 5-4 ਖੰਡੇ ਵਾਲੇ ਵੀ ਹੁੰਦੇ ਆ ਵਿੱਚ।
ਵਾਹਿਗੁਰੂ ਜੀ।
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਹੁਣ ਕੱਲੇ ਸਿਮਰਨ ਨਾਲ ਗੱਲ ਨਹੀਂ ਬਣਦੀ ਹੈ। ਹੁਣ ਸਾਧ ਸੰਗਤ ਜੀ ਖੰਡੇਧਾਰੀ ਵੀ ਹੋਣਾ ਪਊਗਾ, ਹੁਣ ਕੈੜੇ ਹੋਣਾ ਪਊਗਾ, ਹੁਣ ਛੇਵੇਂ ਪਾਤਸ਼ਾਹ ਜੀ ਦੀ ਮੱਤ ਲੈਣੀ ਪਊ, ਮੀਰੀ ਤੇ ਪੀਰੀ ਦਾ ਸਿਧਾਂਤ ਚੇਤੇ ਕਰਨਾ ਪਊ। ਆਪਾਂ ਡਰ ਜਾਂਦੇ ਹਾਂ, ਸੰਤ ਮਹਾਰਾਜ ਜੀ ਨੇ ਜੈਤੋਂ ਦਾ ਮੋਰਚਾ ਨਹੀਂ ਲਾਇਆ, ਜੈਤੋਂ ਦੀ ਮੋਰਚੇ ਦੀ ਆਪ ਕਮਾਂਡ ਨਹੀਂ ਕੀਤੀ ਮਹਾਰਾਜ ਜੀਆਂ ਨੇ। ਤੇ ਸਾਧ ਸੰਗਤ ਜੀ ਬਹੁਤ ਵੱਡੀਆਂ ਕੁਰਬਾਨੀਆਂ ਤੇ ਬਹੁਤ ਵੱਡੀਆਂ ਘਾਲਣਾਂ ਘਾਲੀਆਂ ਨੇ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ। ਤਾਂ ਅੱਜ ਸਾਰੀ ਦੁਨੀਆ ਪੂਜਦੀ ਹੈ, ਸਾਰੀ ਦੁਨੀਆ ਪੂਜਦੀ ਹੈ। ਕਹਿੰਦੇ ਅਤਰ ਸਿਆਂ ਰਾਤ ਡਿਊਟੀ ਤੇ ਨਹੀਂ ਸੀ? ਕਹਿੰਦਾ ਨਾ ਜੀ। ਕਹਿੰਦੇ ਅਸੀਂ ਚੈੱਕ ਕਰਕੇ ਆਏ ਹਾਂ, ਤੂੰ ਹੈਗਾ ਡਿਊਟੀ ਤੇ ਸੀ। ਅਸੀਂ ਚੈੱਕ ਕੀਤਾ, ਮੈਂ ਆਪ ਚੈੱਕ ਕੀਤਾ, ਤੂੰ ਡਿਊਟੀ ਤੇ ਸੀ। ਸੰਤ ਮਹਾਰਾਜ ਕਹਿੰਦੇ ਮੈਂ ਨਹੀਂ ਸੀ, ਮੈਂ ਨਹੀਂ ਸੀ। ਕਹਿੰਦੇ ਕੌਣ ਸੀ? ਕਹਿੰਦੇ ਫਿਰ ਆਪ ਹੀ ਆ ਗਿਆ ਹੋਣਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸੈਨ ਰੂਪ ਹਰ ਹੋਏ ਕੈ। ਕਹਿੰਦੇ ਹਰੀ ਨੇ ਸੈਣ ਦਾ ਰੂਪ ਵੀ ਤਾਂ ਧਾਰਨ ਕੀਤਾ ਹੀ ਸੀ, ਫਿਰ ਇੱਥੇ ਨਹੀਂ ਆ ਸਕਦਾ? ਆ ਜਾਂਦਾ। ਮਹਾਂਪੁਰਖ ਪੜ੍ਹਾਉਂਦੇ ਹੁੰਦੇ ਬਈ ਪਹਿਰਾ ਦੇ ਗਿਆ ਕਲੰਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲੰਗੀਆਂ ਵਾਲਾ, ਮੈਂ ਤੇ ਉੱਥੋਂ ਗੈਰ ਹਾਜ਼ਰ ਸੀ।
ਪਹਿਰਾ ਦੇ ਗਿਆ ਕਲੰਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲੰਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ।
ਦੇ ਗਿਆ ਕਲਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ।
ਪਹਿਰਾ ਦੇ ਗਿਆ ਕਲੰਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲੰਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ।
ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ। ਪਹਿਰਾ ਦੇ ਗਿਆ ਕਲਗੀਆਂ ਵਾਲਾ, ਮੈਂ ਤੇ ਉੱਥੇ ਗੈਰ ਹਾਜ਼ਰ ਸੀ।
ਜਦੋਂ ਪਤਾ ਲੱਗ ਗਿਆ ਵੀ ਮੈਂ ਤੇ ਸਿਮਰਨ ਕਰਦਾ ਸੀ, ਮੈਂ ਤੇ ਬੰਦਗੀ ਕਰਦਾ ਸੀ, ਮੈਂ ਡਿਊਟੀ ਤੇ ਨਹੀਂ ਸੀ। ਉਧਰ ਕਹਿੰਦੇ ਤੇਰੇ ਦਸਤਖਤ ਹੋਏ ਹੋਏ ਆ ਡਿਊਟੀ ਤੇ, ਤੇਰੇ ਦਸਤਖਤ ਹੋਏ ਆ, ਹੈ ਤੂੰ ਹੀ ਸੀ। ਫਿਰ ਸੰਤ ਮਹਾਰਾਜ ਜੀ ਕਹਿੰਦੇ ਹੁਣ ਫਿਰ ਜੇ ਆਪ ਨਿਰੰਕਾਰ ਮੇਰੀ ਡਿਊਟੀ ਕਰਨ ਲੱਗ ਗਿਆ, ਹੁਣ ਆਹ ਝੂਠੀਆਂ ਨੌਕਰੀਆਂ ਨਹੀਂ ਕਰਨੀਆਂ। ਗੱਜ ਕੇ ਆਖੋ ਸਤਨਾਮ। ਸਾਡੇ ਵਰਗੇ ਥੋੜੋ ਸੀ ਜਿਹੜੇ ਸੰਤ ਮਹਾਰਾਜ ਸਾਧ ਸਿੰਘ ਜੀ। ਅੱਜ ਦਾ ਸਮਾਂ ਤਾਂ ਕੁਝ ਹੋਰ ਹੈ, ਅੱਜ ਦਾ ਅਸੀਂ ਲੀਡਰਾਂ ਦੇ ਤਲਵੇ ਚੱਟਣ ਲੱਗੇ ਪਏ ਐ। ਉਹਨਾਂ ਨੂੰ ਬੜਾ ਜੀਓ ਆਇਆਂ ਕਹਿੰਦੇ। ਗੁਰੂ ਨਾਨਕ ਜਦੋਂ ਆਉਂਦੇ ਆ ਸਾਧ ਸੰਗਤ ਜੀ, ਪੰਜ ਬੰਦੇ ਨਹੀਂ ਮਿਲਦੇ, ਪੰਜ ਬੰਦੇ ਨਹੀਂ ਮਿਲਦੇ। ਤੇ ਸੰਤ ਮਹਾਰਾਜ ਦਿੱਲੀ ਦੀ ਧਰਤੀ ਦੇ ਉੱਤੇ ਜਾਰਜ ਪੰਚਮ ਨੂੰ ਤਖਤਪੋਸ਼ੀ ਹੋਣੀ ਸੀ। ਧਿਆਨ ਦਿਓ, ਜਾਰਜ ਪੰਚਮ ਨੂੰ ਤਖਤਪੋਸ਼ੀ ਹੋਣੀ ਸੀ। ਕਹਿੰਦੇ ਸਾਰਿਆਂ ਨੂੰ ਬੁਲਾ ਲਓ, ਸਾਰੇ ਧਰਮਾਂ ਦੇ ਲੋਕ ਆ ਗਏ ਤੇ ਸੰਤ ਮਹਾਰਾਜ ਬਾਬਾ ਆਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਵੀ ਚਲੇ ਗਏ। ਸਾਰੀ ਦੁਨੀਆ ਉੱਠ ਕੇ ਖਲੋ ਗਈ, ਪਰ ਸੰਤ ਮਹਾਰਾਜ ਬੈਠੇ ਐ। ਜਦੋਂ ਹੁਣ ਸਾਰੇ ਖੜੇ ਹੋਣ, ਇੱਕ ਬੈਠਾ ਹੋਵੇ ਤੇ ਆਟੋਮੈਟਿਕ ਸਾਰਿਆਂ ਦੀ ਨਿਗਾਹ ਫਿਰ ਜਾਊਗੀ। ਕਹਿੰਦੇ ਆਹ ਕੌਣ ਹੈ? ਕਹਿੰਦੇ ਸਿੱਖਾਂ ਦਾ ਮੁਖੀ ਹੈ, ਇਹ ਬੜੀ ਪੂਜੀ ਹੋਈ ਰੂਹ ਹੈ, ਇਹਦਾ ਨਾਮ ਸੰਤ ਆਤਰ ਸਿੰਘ ਹੈ। ਗੱਜ ਕੇ ਆਖੋ ਸਤਨਾਮ। ਕਹਿੰਦੇ ਵੀ ਸਾਰੇ ਉੱਠ ਕੇ ਖਲੋ ਗਏ, ਸੰਤ ਜੀ ਤੁਸੀਂ ਕਿਉਂ ਨਹੀਂ ਖਲੋਏ, ਤੁਸੀਂ ਕਿਉਂ ਨਹੀਂ ਨਮਸਕਾਰ ਕੀਤੀ? ਕਹਿੰਦੇ ਅਸੀਂ ਇੱਕ ਨੂੰ ਇਹ ਪੂਜਦੇ ਆਂ, ਇੱਕ ਦੇ ਅੱਗੇ ਸੀਸ ਝੁਕਾਉਣੇ ਆਂ। ਆਪਣੇ ਵਰਗੇ ਥੋੜੋ ਸੀ ਸੰਗਤੇ, ਪਰਿਵਾਰ ਦੇ ਪੰਜ ਮੈਂਬਰ ਨੇ, ਪੰਜਾਂ ਦਾ ਰਸਤਾ ਅਲੱਗ-ਅਲੱਗ ਹੈ, ਕੋਈ ਅੰਨੋਂ ਦੇ, ਕੋਈ ਬੰਨੋਂ ਦੇ, ਕੋਈ ਪਰਬਤ ਵਾਲੀ ਰੰਨੋਂ ਦੇ, ਐ ਚੱਲਦਾ ਨਾ।
ਇਹ ਤਾਂ ਮਹਾਰਾਜ ਬਖਸ਼ ਲਏ ਆਪਾਂ ਨੂੰ ਸੰਗਤੇ। ਬਸ ਮਾੜਾ ਜਿਹਾ ਕਹਿ ਦੇਵੇ ਵੀ ਬਾਬਾ ਕੰਨਾ ਵਾਟੀ ਕੁਰਰ ਕਰਦਾ, ਉਧਰ ਨੂੰ ਤੁਰ ਜਾਂਦੇ ਐ। ਮੇਰੇ ਸਤਿਗੁਰ ਕਹਿੰਦੇ ਗੁਰ ਜੈਸਾ ਨਾਹੀ ਕੋ ਦੇਵਾ। ਆ ਗੁਰੂ ਨਾਨਕ ਦੇ ਕੋਲੇ ਆ ਜਾਓ, ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਾ ਕੇ ਤੁਹਾਨੂੰ ਸਰਦਾਰੀਆਂ ਮਿਲੀਆਂ। 15 ਤੇ 17 ਸਾਲ ਦੀ ਜਿੰਦਾਂ ਨੂੰ ਜੰਗ ਵਿੱਚ ਭੇਜ ਕੇ ਤੁਹਾਨੂੰ ਸਰਦਾਰੀਆਂ ਦਿੱਤੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਦਾ ਬੱਚਾ 3.75 ਸਾਲ ਦਾ, ਉਹਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੁੱਖ ਵਿੱਚ ਤੁੰਨਤਾ, ਜਿਹਨੇ ਤੁਹਾਨੂੰ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਬਣਾਇਆ। ਉਹਦੇ ਕਰਕੇ ਹੀ ਆ ਜਾਇਆ ਕਰੋ। 3.75 4 ਸਾਲ ਦੀ ਉਮਰ ਹੈ। ਕੋਈ ਬਾਬਾ ਸੋਨੀ ਜੀ ਵਰਗਾ, ਬਾਬਾ ਸੁਖਵਿੰਦਰ ਸਿੰਘ, ਬਾਬਾ ਕਰਮਜੀਤ ਸਿੰਘ ਵਰਗਾ ਕਹਿੰਦੇ ਮਹਾਂਪੁਰਖੋ ਕੋਈ ਏਦੋਂ ਵੱਡੀ ਵੀ ਗੱਲ ਹੈ? ਕਹਿੰਦੇ ਕਿਉਂ ਨਹੀਂ ਹੈ, ਏਦੋਂ ਵੱਡੀ ਗੱਲ ਹੈ। ਕਹਿੰਦੇ ਮੀਰ ਮਨੂ ਦੀ ਜੇਲ੍ਹ ਵਿੱਚ ਪਹੁੰਚ ਜਾਓ, 6-6 ਮਹੀਨੇ ਦੇ ਬੱਚੇ ਸੀ, 2-2 ਮਹੀਨੇ ਦੇ ਬੱਚੇ ਸੀ, ਟੋਟੇ ਟੋਟੇ ਕਰਕੇ ਮਾਵਾਂ ਦੇ ਗਲਾਂ ਵਿੱਚ ਹਾਰ ਪਾਤੇ, ਉਹਨਾਂ ਨੂੰ ਚੇਤੇ ਕਰਕੇ ਆ ਜਾਇਆ ਕਰੋ। ਤੇ ਸਾਧ ਸੰਗਤ ਜੀ ਕਹਿੰਦੇ ਏਦੋਂ ਵੱਡੀ ਵੀ ਕੋਈ ਗੱਲ ਹੈਗੀ? ਕਹਿੰਦੇ ਏਦੋਂ ਵੱਡੀ ਵੀ ਗੱਲ ਹੈਗੀ, ਕਈਆਂ ਮੇਰੀਆਂ ਭੈਣਾਂ ਦੇ ਮਾਤਾਵਾਂ ਦੇ ਗਰਭ ਵਿੱਚ ਬੱਚੇ ਪਲਦੇ ਸੀ, ਜ਼ਾਲਮਾਂ ਨੇ ਗਰਭ ਦੇ ਵਿੱਚ ਬੱਚੇ ਪਲਦਿਆਂ ਦੇ ਐ ਮਾਵਾਂ ਦੇ ਪੇਟ ਦੇ ਉੱਤੇ ਪੱਥਰ ਮਾਰ ਮਾਰ ਕੇ ਗਰਭ ਵਿੱਚ ਹੀ ਖਤਮ ਕਰਤੇ। ਤੇ ਸਾਧ ਸੰਗਤ ਜੀ ਉਹਨਾਂ ਕਰਕੇ ਆ ਜਾਇਆ ਕਰੋ। ਸਾਨੂੰ ਸਰਦਾਰੀ ਐਵੇਂ ਥੋੜੋਂ ਮਿਲੀ ਹੈ। ਕੇਸ ਦੇਖ ਕੇ ਕਿਹਾ ਦਸ਼ਮੇਸ਼ ਜੀ ਨੇ, ਤੁਹਾਨੂੰ ਬਖਸ਼ੀਆਂ ਸਿੰਘੋ ਸਰਦਾਰੀਆਂ ਨੇ, ਕੰਘਾ ਫੇਰਦੇ ਸਦਾ ਹੀ ਯਾਦ ਰੱਖਣਾ, ਤੁਹਾਡੇ ਸਿਰਾਂ ਉੱਤੇ ਚੱਲਣੀਆਂ ਯਾਰੀਆਂ ਨੇ। ਜਿੱਦੇ ਮਰਨਾ ਉਹਦੇ ਤਾਂ ਮਾਰੇ ਜਾਣਾ ਬਈ। ਮੈਂ ਕਾਰਗਲ 'ਚ ਰਹਿ ਕੇ ਆ ਗਿਆ, ਮੈਂ ਤਾਂ ਮਰਿਆ ਨਹੀਂ ਹੈਗਾ। ਮੈਂ ਸਿੱਕਮ ਭੂਟਾਨ ਬਾਰਡਰ ਦੇ ਉੱਤੇ ਰਹਿ ਕੇ ਆ ਗਿਆ, ਜ਼ਹਿਰੀਲੀ ਬਰਫ਼ ਵਿੱਚ ਰਹਿ ਕੇ ਆ ਗਿਆ, ਮੈਂ ਨਹੀਂ ਉੱਥੇ ਮਰਿਆ। ਪਰ ਹੁਣ ਗੁਰੂ ਨਾਨਕ ਦੀ ਗੱਲ ਪੱਲੇ ਬੰਨ ਲਈ ਵੀ ਜਦੋਂ ਮਰਨਾ ਉਹ ਤਾਂ ਮਰ ਜਾਣਾ, ਕੋਈ ਚੰਗਾ ਕੰਮ ਕਰਕੇ ਕਿਉਂ ਨਾ ਮਰੀਏ, ਕੋਈ ਚੰਗਾ ਕਰਮ ਕਰਕੇ ਨਾ ਮਰੀਏ। ਕੋਈ ਨਲਕਾ ਲਾ ਦੇਵੀਂ, ਕਰ ਲੈ ਜਨਤਾ ਨਾਲ ਹਮਦਰਦੀ, ਮਰ ਗਿਆ ਤੋਂ ਮਗਰੋਂ ਵੀ ਦੁਨੀਆ ਯਾਦ ਰਹੂਗੀ ਕਰਦੀ, ਤੇਰੇ ਚੰਗੇ ਕੀਤੇ ਦਾ ਬਾਅਦ ਵਿੱਚ ਜਸ ਗਾਉਣਗੇ ਗਿਆਨੀ। ਸਭ ਦੁਨੀਆ ਜਾਂਦੀ ਐ ਬੰਦਿਆ ਛੱਡ ਜਾ ਕੋਈ ਨਿਸ਼ਾਨੀ। ਸਾਰਿਆਂ ਨੇ ਜਾਣਾ ਬਈ, ਰਹਿੰਦਾ ਥੋੜੋ ਇੱਥੇ ਕੋਈ, ਭਾਵੇਂ ਰਾਜਾ ਭਾਵੇਂ ਰਾਣਾ, ਕੋਈ ਨਹੀਂ ਰਹਿੰਦਾ। ਪਰ ਯਾਦ ਕਿਹਨਾਂ ਨੂੰ ਦੁਨੀਆ ਕਰਦੀ ਹੈ? ਜਿੰਨੀ ਸਤਿਗੁਰ ਪੁਰਖ ਮਨਾਇਆ ਤਿੰਨਾ ਪੂਜੇ ਸਭ ਕੋਈ। ਜਿਨ੍ਹਾਂ ਨੇ ਮਨਾ ਲਿਆ ਉਹਨਾਂ ਨੂੰ ਪੂਜਦੇ ਐ। ਤੇ ਸਾਧ ਸੰਗਤ ਜੀ, ਜੇ ਸਾਕਤਾਂ ਵਾਲਾ ਹੀ ਜੀਵਨ।